ਸਰ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਧੰਨਵਾਦ, ਤੁਸੀਂ ਅੱਜ ਇੱਥੇ ਆਏ ਜੀ, ਸਾਡੀ ਖਬਰ ਲਾਓਗੇ, ਪੰਜਾਬ ਸਰਕਾਰ ਤੱਕ ਸਾਡੀ ਆਵਾਜ਼ ਪਹੁੰਚਾਓਗੇ। ਇਹ ਸਾਡਾ ਪ੍ਰੋਜੈਕਟ ਸੀਗਾ ਜੀ, ਪੰਜਾਬ ਸਰਕਾਰ ਨੇ 1 ਜਨਵਰੀ ਤੋਂ ਸ਼ੁਰੂ ਕੀਤਾ ਸੀਗਾ ਜੀ, ਆਪਣਾ 31 ਮਾਰਚ ਤੱਕ ਜੀ। ਤੇ ਇਸ ਪ੍ਰੋਜੈਕਟ ਦੇ ਵਿੱਚ ਅਸੀਂ 23 ਜਣੇ ਕੰਮ ਕਰਦੇ ਸੀਗੇ ਜੀ। ਕੁਝ ਅਸੀਂ 14 ਕੰਪਿਊਟਰ ਆਪਰੇਟਰ ਸੀ ਜੀ ਤੇ ਤਿੰਨ ਆਪਣਾ ਲੈਬ ਟੈਕਨੀਸ਼ੀਅਨ ਤੇ ਛੇ ਫਾਰਮਾਸਿਸਟ ਸੀਗੇ ਜੀ। ਅਸੀਂ OPD ਦੇ ਵਿੱਚ, ਮੈਂ ਜਿਵੇਂ ਮੇਰੀ ਪੋਸਟ ਕੰਪਿਊਟਰ ਆਪਰੇਟਰ ਸੀ, OPD ਦੇ ਵਿੱਚ ਪਰਚੀਆਂ ਕੱਟਦਾ ਸੀ, ਫਾਰਮਾਸਿਸਟ ਦਵਾਈਆਂ ਵੰਡਦੇ ਸੀ ਤੇ ਐਂਟੀ ਰੈਬੀਜ਼ ਦੇ ਟੀਕੇ ਲਾਉਂਦੇ ਸੀਗੇ ਤੇ ਲੈਬ ਟੈਕਨੀਸ਼ੀਅਨ ਜਿਹੜੇ ਸੀ ਉਹ ਲੈਬ ਦੇ ਵਿੱਚ ਟੈਸਟ ਕਰਦੇ ਸੀਗੇ ਜੀ। ਸਰਕਾਰ ਨੇ ਜੀ 1 ਜਨਵਰੀ ਤੋਂ 24 ਘੰਟੇ ਦੀਆਂ ਸਰਵਿਸਿਜ਼ ਸ਼ੁਰੂ ਕੀਤੀਆਂ ਜੀ ਹਸਪਤਾਲ ਦੇ ਵਿੱਚ, ਵੀ ਲੋਕਾਂ ਨੂੰ ਮਤਲਬ 2 ਵਜੇ ਤੱਕ ਹਸਪਤਾਲ ਚੱਲਦਾ ਸੀਗਾ ਤੇ ਲੋਕਾਂ ਨੂੰ ਪਰੇਸ਼ਾਨੀ ਆਉਂਦੀ ਸੀਗੀ, ਤਾਂ ਕਰਕੇ ਗੌਰਮੈਂਟ ਨੇ 1 ਜਨਵਰੀ ਨੂੰ ਸ਼ੁਰੂ ਕੀਤਾ ਸੀ ਇਹ ਪ੍ਰੋਜੈਕਟ ਜੀ। ਤੇ ਉਸ ਤੋਂ ਬਾਅਦ ਜੀ ਪ੍ਰੋਜੈਕਟ ਸ਼ੁਰੂ ਹੋਣ ਤੋਂ ਬਾਅਦ ਬਹੁਤ ਵਧੀਆ ਢੰਗ ਨਾਲ ਚੱਲਿਆ, ਲੋਕਾਂ ਨੂੰ ਚੰਗੀ ਸੁਵਿਧਾ ਵੀ ਮਿਲੀ। ਤੇ ਪਰ ਲੋਕਾਂ ਨੂੰ ਤਾਂ ਸੁਵਿਧਾ ਮਿਲੀ ਮਿਲੀ, ਪਰ ਸਾਨੂੰ ਕੋਈ ਸੁਵਿਧਾ ਨਹੀਂ ਮਿਲੀ ਜੀ। ਸਾਨੂੰ 2.5 ਮਹੀਨਿਆਂ ਦੀ ਤਨਖਾਹ ਸਿਰਫ ਮਿਲੀ ਆ ਜੀ 20 ਮਾਰਚ ਤੱਕ। ਉਸ ਤੋਂ ਬਾਅਦ ਸਾਨੂੰ ਹੁਣ ਤੱਕ 6 ਮਹੀਨੇ ਹੋ ਚੱਲੇ ਆ ਜੀ, ਕੋਈ ਤਨਖਾਹ ਨਹੀਂ ਮਿਲੀ ਜੀ। ਸਾਡਾ ਬਹੁਤ ਬੁਰਾ ਹਾਲ ਹੋਇਆ ਪਿਆ ਜੀ। ਅਸੀਂ ਪਰਿਵਾਰਾਂ ਵਾਲੇ ਆ ਜੀ, ਦੂਰੋਂ ਨੇੜਿਓਂ ਆਉਣੇ ਆ ਜੀ। ਤੇ ਸਰਕਾਰ ਨੂੰ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਜੀ ਵੀ ਸਾਡੀ ਤਨਖਾਹ ਜਲਦ ਤੋਂ ਜਲਦ ਰਿਲੀਜ਼ ਕੀਤੀ ਜਾਵੇ ਜੀ। ਸਾਡਾ ਜਿਹੜਾ ਬਜਟ ਆ ਉਹ ਹਸਪਤਾਲ ਨੂੰ ਪਾਇਆ ਜਾਵੇ ਤੇ ਹਸਪਤਾਲ ਅਗਾਂਹ ਕੇ ਕੰਪਨੀ ਨੂੰ ਪੈਸਾ ਦੇਵੇ ਤੇ ਸਾਡੇ ਖਾਤਿਆਂ 'ਚ ਆਵੇ।
सर, मेरा नाम विजय कुमार शर्मा है। मैं फार्मेसी में काम करता है, जो इंजेक्शन रूम है ਉਸ ਵਿੱਚ ਡਿਊਟੀ ਕਰਦਾ ਹੈਗਾ। ਜਨਾਬ, 6 ਮਹੀਨੇ ਹੋ ਗਏ हैं, ਆਪਾਂ ਨੂੰ ਸੈਲਰੀ ਨਹੀਂ ਮਿਲੀ। ਹਾਲਤ ਬਦ ਸੇ ਬਦਤਰ ਹੋ ਚੁੱਕੀ ਹੈਗੀ ਹੈ। परिवार को क्या जवाब ਦੇਵਾਂ ਜਾ ਕੇ ਕਿ ਬਈ ਤਨਖਾਹ ਮਿਲਦੀ ਹੈਗੀ ਹੈ, ਨਹੀਂ ਮਿਲਦੀ ਹੈਗੀ ਹੈ। अपने से ਉੱਚੇ ਅਹੁਦੇਦਾरों को भी ਲੈਟਰ ਦੇ ਚੁੱਕੇ ਹੈਗੇ हैं, ਆਪਣੀ ਕੋਈ ਸੁਣਵਾਈ ਨਹੀਂ ਕਰਦਾ ਪਿਆ ਹੈਗਾ।
ਤੇ ਮੈਂ ਇੱਥੇ HMIS staff ਦੇ ਨਾਲ ਕੰਮ ਕਰਦਾ ਪਾਇਲਟ ਪ੍ਰੋਜੈਕਟ ਦੇ ਅਧੀਨ। ਸਾਡੀ 6 ਮਹੀਨੇ ਤੋਂ ਤਨਖਾਹ ਨਹੀਂ ਆਈ। ਇਸ ਕਰਕੇ ਅਸੀਂ ਬਹੁਤ ਤੰਗ ਹੋਏ ਪਏ ਹਾਂ, ਮਾਨਸਿਕ ਤੌਰ 'ਤੇ ਵੀ, ਹੋਰ ਤਰੀਕੇ ਨਾਲ ਵੀ। ਸੋ ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਕਿ ਸਾਡੀ ਤਨਖਾਹ ਜਲਦ ਤੋਂ ਜਲਦ ਬਹਾਲ ਕੀਤੀ ਜਾਵੇ।
ਮੇਰਾ ਨਾਮ ਸੁਖਬੀਰ ਕੌਰ ਹੈ, ਮੈਂ ਕੰਪਿਊਟਰ ਆਪਰੇਟਰ ਹਾਂ ਜੀ। ਮੈਂ ਤੁਹਾਨੂੰ ਇਹ ਆਪਦੇ ਮੀਡੀਆ ਥਰੂ ਇਹ ਦੱਸਣਾ ਚਾਹੁੰਦੀ ਹਾਂ ਵੀ ਅਸੀਂ 15 ਦਿਨ ਹੋ ਗਏ ਆ ਧਰਨੇ ਤੇ ਬੈਠੇ ਹਾਂ ਜੀ। ਸਾਨੂੰ 5 ਮਹੀਨਿਆਂ ਤੋਂ ਲਗਾਤਾਰ ਪੇ ਨਹੀਂ ਮਿਲ ਰਹੀ ਹੈ, ਜਿਸ ਕਰਕੇ ਸਾਨੂੰ ਬਹੁਤ ਸਮੱਸਿਆਵਾਂ ਆ ਰਹੀਆਂ। ਅਸੀਂ ਸਾਰੇ ਬੱਚਿਆਂ ਵਾਲੇ ਹਾਂ, ਆਪਦੇ ਬੱਚੇ ਨਿੱਕੇ ਨਿੱਕੇ ਘਰੇ ਛੱਡ ਕੇ ਆਉਣੇ ਆ, ਫੈਮਿਲੀ ਪ੍ਰੋਬਲਮਸ ਬਹੁਤ ਆ ਰਹੀ ਹੈ। ਤੇ ਸਾਡੇ ਪੇਰੈਂਟਸ ਵੀ ਪੁੱਛਦੇ ਆ ਵੀ ਬੇਟਾ, ਪੇ ਦਾ ਕੁਛ ਬਣਿਆ, ਕੁਛ ਬਣਿਆ ਜਾਂ ਨਹੀਂ ਬਣਿਆ। ਕੁਛ ਵੀ ਸਾਨੂੰ ਹੱਲ ਨਹੀਂ ਨਜ਼ਰ ਆ ਰਿਹਾ। ਅਸੀਂ ਆਪਣੇ SMO ਸਾਹਿਬ ਦੇ ਥਰੂ ਅਸੀਂ ਡਾਇਰੈਕਟਰ ਸਾਹਿਬ ਨਾਲ ਵੀ ਗੱਲਬਾਤ ਕੀਤੀ ਹੈ। ਉਹ ਆਂਦੇ ਜੀ ਅੱਜ ਤੁਹਾਡੀ ਪ੍ਰਿੰਸੀਪਲ ਸੈਕਟਰੀ ਕੋਲੇ ਫਾਈਲ ਗਈ ਹੈ। ਸਾਨੂੰ ਕੋਈ ਸਮਝ ਨਹੀਂ ਆ ਰਹੀ ਵੀ ਸਾਡਾ ਇਹ ਅਸੀਂ ਕਿੰਨਾ ਕੁ ਟਾਈਮ ਇੱਥੇ ਬੈਠੇ ਰਵਾਂਗੇ, ਕਦੋਂ ਸਾਡੀ ਸਮੱਸਿਆਵਾਂ ਦਾ ਹੱਲ ਹੋਊਗਾ। ਸਾਨੂੰ ਇਸ ਬਾਰੇ ਕੋਈ ਵੀ ਜਾਣਕਾਰੀ ਨਹੀਂ ਹੈਗੀ।
HMI project ਦੇ ਅਧੀਨ ਕੰਪਿਊਟਰ ਆਪਰੇਟਰ ਦੀ ਪੋਸਟ 'ਤੇ ਕੰਮ ਕਰਦੀ ਹਾਂ। ਸਾਨੂੰ 31 ਮਾਰਚ ਤੱਕ ਹੀ ਇਹਨਾਂ ਦੀ ਸੈਲਰੀ ਦਿੱਤੀ ਹੈ। ਇਸ ਤੋਂ ਬਾਅਦ 5 ਮਹੀਨੇ ਸਾਡੀ ਸੈਲਰੀ ਰੁਕੀ ਹੋਈ ਆ। ਸਰ, ਸਾਡੀ ਸਰਕਾਰ ਤੋਂ ਇਹ ਮੰਗ ਆ ਵੀ ਜਦੋਂ ਉਹ ਰੈਗੂਲਰ ਸਟਾਫ ਰੱਖਦੀ ਆ, ਉਹਨਾਂ ਨੂੰ ਤਾਂ 40-40 ਤੇ 45-45 ਹਜ਼ਾਰ ਰੁਪਇਆ ਪਰ ਮੰਥ ਮਿਲਦਾ, ਤੇ ਸਾਡੇ ਲਈ 12,000 ਵੀ ਕੱਢਣਾ ਉਹਨਾਂ ਲਈ ਔਖਾ ਗਾ। ਸਰਕਾਰ ਨੇ ਸਾਡਾ ਰੁਜ਼ਗਾਰ ਖੋਹਿਆ। ਅਸੀਂ ਇੰਨੀਆਂ ਡਿਗਰੀਆਂ, ਪੋਸਟ ਗ੍ਰੈਜੂਏਟ ਹੋ ਕੇ 12-12 ਹਜ਼ਾਰ 'ਤੇ ਕੰਮ ਕਰਦੇ ਪਏ ਆ, ਤੇ ਸਰਕਾਰ ਨੂੰ ਉਹ ਵੀ ਦੇਣਾ ਔਖਾ ਗਾ। ਸਾਨੂੰ ਇੱਥੇ ਧਰਨਿਆਂ 'ਤੇ ਰੁਲਣਾ ਪੈ ਰਿਹਾ। ਅਸੀਂ ਆਪਣੇ ਛੋਟੇ ਛੋਟੇ ਬੱਚੇ ਘਰ 'ਚ ਛੱਡ ਕੇ ਆਉਂਦੇ ਹਾਂ, ਨਾਈਟ ਡਿਊਟੀਆਂ ਕਰਦੇ ਆ। ਸਰ, ਮਾਂ ਨੂੰ ਬੱਚੇ ਦੀ ਜ਼ਿਆਦਾ ਜ਼ਰੂਰਤ ਹੁੰਦੀ ਆ। ਅਸੀਂ ਸਿਰਫ ਆਪਣੇ ਰੁਜ਼ਗਾਰ ਦੇ ਲਈ, ਆਪਣੇ ਘਰ ਚਲਾਉਣ ਦੇ ਲਈ ਇੱਥੇ ਬੈਠੇ ਆਂਗੇ। ਇੱਥੇ ਰਾਤ ਨੂੰ ਡਿਊਟੀ ਕਰਦੇ ਆਂਗੇ ਸਰ, ਬੱਚੇ ਛੱਡ ਕੇ, ਤੇ ਫਿਰ ਸਰਕਾਰ ਨੂੰ 12,500 ਰੁਪਇਆ ਦੇਣਾ ਵੀ ਦੁਖਦਾ ਗਾ। ਉਹ ਵੀ ਸਾਡੇ 5-5, 6-6 ਮਹੀਨੇ ਹੋ ਗਏ ਰੋਕੀ ਬੈਠਿਆਂ ਨੂੰ। ਇਹ ਸਾਨੂੰ ਜਵਾਬ ਚਾਹੀਦਾ ਸਰਕਾਰ ਤੋਂ ਕਿ ਸਾਨੂੰ ਰੈਗੂਲਰ ਤਾਂ ਨਹੀਂ ਰੱਖਣਾ, ਸਾਡਾ ਜਿਹੜਾ ਰੁਜ਼ਗਾਰ ਹੈਗਾ ਰੋਜੀ ਰੋਟੀ ਵਾਲਾ, ਉਹ ਵੀ ਖੋਹ ਰਹੇ ਹੈਗੇ। ਹੁਣ ਸਾਡੇ ਘਰ ਦੇ ਸਾਨੂੰ ਹਟਾਉਣਗੇ, ਹੋਰ ਕੀ ਕਰਨਗੇ? 6 ਮਹੀਨੇ ਹੋ ਗਏ, ਸਾਨੂੰ ਸੈਲਰੀ ਨਹੀਂ ਮਿਲੇਗੀ, ਫਿਰ ਅਸੀਂ ਆਪਦਾ ਗੁਜ਼ਾਰਾ ਕਿਵੇਂ ਚੱਲਾਂ ਕਰਾਂ?
ਮੇਰਾ ਨਾਮ ਮਨਪ੍ਰੀਤ ਹੈ ਸਰ, ਮੈਂ HMIS staff ਦੇ ਵਿੱਚ ਹਾਂ ਸਰ। ਅਸੀਂ 23 ਜਣੇ ਰੱਖੇ ਗਏ ਸੀ ਸਰ। ਮੈਂ ਉਹਨਾਂ ਦੇ ਵਿੱਚੋਂ ਕੰਪਿਊਟਰ ਆਪਰੇਟਰ ਹਾਂ ਸਰ। ਸਾਡੇ ਵਿੱਚੋਂ ਲੈਬ ਟੈਕਨੀਸ਼ੀਅਨ, ਫਾਰਮਾਸਿਸਟ ਸਾਰੇ ਰੱਖੇ ਗਏ ਸੀ ਜੀ। ਪਰ ਅਸੀਂ 1 ਜਨਵਰੀ ਦੀ ਸਾਡੀ ਜੁਆਇਨਿੰਗ ਆ ਸਰ, ਤੇ ਸਾਨੂੰ 2 ਮਹੀਨੇ ਦੀ ਤਨਖਾਹ ਮਿਲੀ ਹੈ ਜੀ। ਉਸ ਤੋਂ ਬਾਅਦ ਸਾਨੂੰ ਹੁਣ ਤੱਕ ਤਨਖਾਹ ਨਹੀਂ ਮਿਲੀ ਜੀ, ਜਿਸ ਕਰਕੇ ਅਸੀਂ ਅਣਮਿੱਥੇ ਟਾਈਮ ਲਈ ਇਹ ਧਰਨਾ ਲਗਾਇਆ ਜੀ। ਅਸੀਂ ਬਹੁਤ ਪਰੇਸ਼ਾਨ ਹੋ ਗਏ ਸਰ। ਅਸੀਂ 24 ਘੰਟੇ ਦੀਆਂ ਜਿਹੜੀਆਂ ਸਰਕਾਰ ਨੇ ਸੇਵਾਵਾਂ ਸ਼ੁਰੂ ਕੀਤੀਆਂ ਸੀ, ਅਸੀਂ ਉਹਦੇ ਅੰਡਰ ਸੀਗੇ ਸਰ। ਅਸੀਂ ਉਹ ਸੇਵਾਵਾਂ ਨੂੰ ਚਾਲੂ ਕੀਤਾ ਹੋਇਆ ਸੀ, ਨਾਲ ਅਸੀਂ ਮਤਲਬ ਲੋਕਾਂ ਨੂੰ ਸਾਰਿਆਂ ਨੂੰ ਹੀ ਈਵਨਿੰਗ ਨਾਈਟ ਦੇ ਵਿੱਚ ਜਿਹੜੀਆਂ ਸੇਵਾਵਾਂ ਪ੍ਰੋਵਾਈਡ ਕਰਵਾ ਰਹੇ ਸੀਗੇ। ਬਟ ਕੀ ਸੀ ਸਰ ਵੀ ਸਾਡੇ ਜਿਹੜੀ ਵੀ ਅਸੀਂ ਤਾਂ ਕੰਮ ਕਰ ਰਹੇ ਹਾਂ, ਅਸੀਂ ਲੋਕਾਂ ਨੂੰ ਸੰਤੁਸ਼ਟ ਕਰ ਰਹੇ ਹਾਂ, ਪਰ ਸਾਨੂੰ ਸੰਤੁਸ਼ਟੀ ਨਹੀਂ ਮਿਲ ਰਹੀ, ਸਾਨੂੰ ਸੈਲਰੀਆਂ ਨਹੀਂ ਮਿਲ ਰਹੀਆਂ ਸਰ। ਅਸੀਂ ਵੀ ਛੋਟੇ ਛੋਟੇ ਬੱਚੇ ਛੱਡ ਕੇ ਆਉਣੇ ਆ, ਕਿਰਾਏ ਭਾੜੇ ਭਰ ਕੇ ਆਉਣੇ ਆ ਇੱਥੇ। ਜਿਹੜੇ ਬॉयਜ਼ ਆ, ਉਹ ਵੀ ਆਪਦੇ ਘਰ ਦੇ ਖਰਚਿਆਂ ਨੂੰ ਲੈ ਕੇ ਬਹੁਤ ਪਰੇਸ਼ਾਨ ਆ, ਫੜ ਦੜ ਕੇ ਖਰਚੇ ਚਲਾ ਰਹੇ ਆ ਘਰ ਦੇ। ਅਸੀਂ ਹੁਣ ਕਿੰਨਾ ਕੁ ਚਿਰ ਫੜ ਦੜ ਕੇ ਚਲਾਈਏ ਸਰ? 6 ਮਹੀਨੇ ਹੋ ਗਏ, ਅਸੀਂ ਬਹੁਤ ਔਖੇ ਹੋਏ ਪਏ ਆ ਸੈਲਰੀਆਂ ਤੋਂ ਬਿਨਾਂ, ਘਰ ਦੇ ਗੁਜ਼ਾਰੇ ਬਹੁਤ ਔਖੇ ਪਏ ਆ। ਅਸੀਂ ਜੇ ਹੁਣ ਇੱਥੇ ਧਰਨੇ ਤੇ ਬੈਠੇ ਆ ਤੇ ਸਾਰੀਆਂ ਸੇਵਾਵਾਂ ਪ੍ਰਭਾਵਿਤ ਹੋ ਰਹੀਆਂ ਨੇ।
ਕਾਰਨ ਕਿਉਂ ਹੈ, ਤਨਖਾਹ ਬੰਦ ਕਿਉਂ ਕੀਤੀ? ਕਾਰਨ?
ਸਰ, ਕਾਰਨ ਇਹ ਹੈ ਵੀ ਜਿਹੜੇ ਸਾਨੂੰ ਅਲਾਟ ਹੋਇਆ ਜੀ ਉੱਪਰੋਂ ਕਿ ਜਿਹੜੀ ਯੂਜ਼ਰ ਚਾਰਜਿਸ 'ਚੋਂ ਸਾਨੂੰ ਸੈਲਰੀ ਦਿੱਤੀ ਜਾਵੇ, ਇਹ ਕਹਿ ਰਹੇ ਆ ਕਿ ਸਾਡੇ ਕੋਲ ਯੂਜ਼ਰ ਚਾਰਜਿਸ ਨਹੀਂ ਹੈਗੇਗੇ, ਪਰ ਸਾਨੂੰ ਨਹੀਂ ਪਤਾ। ਹੁਣ ਇਹਨਾਂ ਨੇ ਉੱਪਰੋਂ ਫੰਡ ਦੀ ਡਿਮਾਂਡ ਕੀਤੀ ਆ, ਫੰਡ ਉੱਪਰੋਂ ਰਿਲੀਜ਼ ਨਹੀਂ ਹੋ ਰਹੇ ਤੇ ਸਾਨੂੰ ਗੁੰਮਰਾਹੀ ਕੀਤਾ ਜਾ ਰਿਹਾ। ਸਾਨੂੰ 6 ਮਹੀਨੇ ਹੋ ਗਏ, ਪਹਿਲਾਂ ਹੀ ਸੈਲਰੀ ਨਹੀਂ ਮਿਲੀ, ਹੁਣ ਵੀ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। 14-15 ਦਿਨ ਹੋ ਗਏ ਸਰ ਸਾਨੂੰ ਧਰਨੇ 'ਚ ਬੈਠਿਆਂ ਨੂੰ, ਸਾਡੀ ਕੋਈ ਬਾਤ ਨਹੀਂ ਪਹੁੰਚੀ।
ਹਾਂਜੀ, ਮੇਰਾ ਨਾਮ ਸੁਨੀਤਾ, ਮੈਂ ਫਰੀਦਕੋਟ ਤੋਂ ਹੂੰ, ਮਾਈਖਾਨੇ ਮਹੱਲੇ ਤੋਂ। ਠੀਕ ਹੈ, ਅਸੀਂ ਇੱਥੇ ਬਹੁਤ ਪਰੇਸ਼ਾਨ ਹੁੰਦੇ ਆ। ਸਾਨੂੰ 3 ਦਿਨ ਹੋ ਗਏ ਗੇੜੇ ਮਾਰਦਿਆਂ ਨੂੰ, ਸਾਡੀ ਕੋਈ ਰਿਪੋਰਟ, ਕੋਈ ਟੈਸਟ, ਕੁਝ ਵੀ ਨਹੀਂ ਹੁੰਦਾ ਹੈਗਾ। ਅਸੀਂ ਬਹੁਤ, ਇੱਕ ਤਾਂ ਬੰਦਾ ਬਿਮਾਰੀ ਦਾ ਹੁੰਦਾ, ਇੱਕ ਊਂ ਸਾਰੇ ਹੜਤਾਲ ਕਰੀ ਬੈਠੇ ਹੈਗੇ ਆ। ਠੀਕ ਹੈ ਜੀ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਗੇੜੇ ਮਾਰਦੇ ਨੂੰ?
ਸਾਨੂੰ ਅੱਜ ਇੱਕ ਹਫ਼ਤਾ ਹੋ ਗਿਆ।
ਅਸੀਂ ਕੋਈ ਸੁਣਾਈ ਨਹੀਂ ਹੋ ਰਹੀ, ਕੁਛ ਕੋਈ ਲੈਣਾ ਨਹੀਂ, ਕੋਈ ਉਧਰ ਭੇਜ ਦਿੰਦਾ, ਕੋਈ ਉਧਰ ਭੇਜ ਦਿੰਦਾ।
ਕੋਈ ਸੁਣਵਾਈ ਨਹੀਂ ਹੋ ਰਹੀ?
ਅਸੀਂ ਬਹੁਤ ਦੁਖੀ ਹੈਗੇ। ਸਾਡਾ ਨਿੱਕਾ ਜਿਹਾ ਬੱਚਾ ਹੈਗਾ 10 ਸਾਲ ਦਾ, ਉਹ ਬਹੁਤ ਦਿੱਕਤ 'ਚ ਹੈਗਾ।
ਮੈਂ ਗੁਰਦਾਸਪੁਰ ਤੋਂ ਆਇਆ ਇੱਥੇ ਇਲਾਜ ਕਰਾਉਣ ਵਾਸਤੇ ਤੇ ਮੈਂ ਮਜ਼ਦੂਰ ਵਰਗ ਦਾ ਆਇਆ ਤੇ ਸੋਚਿਆ ਤੇ ਇਹ ਕਿ 2-4 ਦਿਨ ਤੱਕ ਮੈਨੂੰ ਇੱਥੋਂ ਫ੍ਰੀ ਕਰ ਦੇਣਗੇ, ਪਰ ਅੱਜ ਮੈਨੂੰ 18 ਦਿਨ ਹੋ ਗਏ ਆ, ਨਾ ਤੇ ਇੱਥੇ ਕੋਈ ਸੁਣਵਾਈ ਹੋਣ ਡਈ ਆ, ਨਾ ਮੇਰੀ ਘਰ ਦੀ ਤੇ ਜਦੋਂ ਵੀ ਜਾਂਦੇ ਆ ਕਦੀ ਉਹਨਾਂ ਦੇ ਜਿਹੜੇ ਟਾਂਕਿਆਂ ਦੇ ਵਿੱਚ ਆ ਰੇਸ਼ਾ ਪੈ ਚੁੱਕਿਆ ਆ। ਅੱਜ 18 ਦਿਨ ਹੋ ਗਿਆ, ਅੱਗੋਂ ਗਲਤੀ ਸਾਡੀ ਕੱਢੀ ਜਾਂਦੀ ਆ, ਉਹ ਨਹਾਤੇ ਨਹੀਂ ਆ ਜਾਂ ਕਿੱਦਾਂ ਵੀ ਆ। ਇੱਥੇ ਕੋਈ ਸਫਾਈ ਨਹੀਂ ਆ, ਕੋਈ ਦਵਾਈਆਂ ਨਹੀਂ ਸਹੀ ਤਰੀਕੇ ਨਾਲ ਮਿਲਦੀਆਂ, ਹਰੇਕ ਦਵਾਈ ਪ੍ਰਾਈਵੇਟ ਬਾਹਰੋਂ ਲਿਖੀ ਜਾ ਰਹੀ ਹੈ। ਇੰਨੇ ਦੁਖੀ ਹੋ ਗਏ ਆ, ਤੰਗ ਹੋ ਗਏ ਆ, ਤਰਲੇ ਮਾਰਨ ਡੇ ਆ ਕਿ ਸਾਨੂੰ ਇੱਥੋਂ ਛੁਟਕਾਰਾ ਦਿਓ, ਜੇ ਨਹੀਂ ਤੇ ਰੈਫਰ ਕਰ ਦਿਓ। ਆਹ ਜਿਹੜਾ ਸਟਾਫ ਆ ਸਾਰਾ ਇੱਥੇ ਨਾ, ਜਦੋਂ ਵੇਖੋ ਧਰਨਾ ਲੱਗਾ ਹੁੰਦਾ ਇਹਨਾਂ ਦਾ, ਡਾਕਟਰ ਤੇ ਧਰਨੇ ਤੇ ਬੈਠੇ, ਇਲਾਜ ਕੀ ਕਰਨ? ਤੇ ਸਰਕਾਰ ਨੂੰ ਇਹੀ ਮਤਲਬ ਅਪੀਲ ਕਰਦਾ ਵਾਂ ਕਿ ਜਲਦੀ ਤੋਂ ਜਲਦੀ ਇਹਨਾਂ ਦੀਆਂ ਵੀ ਹੱਲ ਕੀਤਾ ਜਾਵੇ ਤੇ ਸਾਡਾ ਮਰੀਜ਼ਾਂ ਦੀ ਵੀ ਸੁਣੀ ਜਾਏ।
ਜਗਸੀਰ ਸਿੰਘ ਆ ਜੀ, ਪਿੰਡ ਸਿੱਖਾਂ ਵਾਲਾ ਮੇਰਾ, ਤੇ ਅਸੀਂ ਇੱਧਰ ਫਰੀਦਕੋਟ ਆਏ ਆ ਜੀ ਸਿਵਲ ਹਸਪੀਟਲ, ਤੇ ਪਰੇਸ਼ਾਨ ਬਹੁਤ ਜ਼ਿਆਦਾ ਹੁੰਨੇ ਆ ਜੀ। ਆਹ ਪਰਚੀਆਂ ਕੱਟਣ ਵਾਲੇ ਆ ਤੇ ਇਹਨਾਂ ਦੀ ਹੜਤਾਲ ਚੱਲ ਰਹੀ ਆ, ਦੇਖ ਸਕਦੇ ਆ ਖੜੇ ਆ ਜੀ ਇਹਨਾਂ ਨੂੰ ਬਿਲਕੁਲ, ਤੇ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਆ ਜੀ। ਤੇ ਜਿੰਨੇ ਵੀ ਆ ਮਰੀਜ਼ ਖੜੇ ਆ ਜੀ, ਇਹ ਪਰਚੀਆਂ ਤੋਂ ਬਹੁਤ ਪਰੇਸ਼ਾਨ ਆ ਜੀ। ਤੇ ਦਵਾਈਆਂ ਮਿਲਦੀਆਂ ਨਹੀਂ ਗੀਆਂ ਜੀ, ਕਿੱਥੇ 24 ਘੰਟੇ ਮਤਲਬ ਪਰਚੀ ਕੱਟੀ ਦੀ, ਕਿੱਥੇ ਹੜਤਾਲ ਇਹਨਾਂ ਦੀ, ਤੇ ਮਰੀਜ਼ ਵੀ ਪਰੇਸ਼ਾਨ ਹੋ ਰਹੇ ਆ ਜੀ।
ਬਜ਼ੁਰਗ ਹਾਂ, ਮੈਂ ਦਵਾਈ ਲੈਣ ਲਈ ਲੰਮੀਆਂ ਲਾਈਨਾਂ ਲੱਗੀਆਂ ਹਨ, ਮੈਂ ਖੜ੍ਹ ਨਹੀਂ ਸਕਦੀ। ਇਸ ਕਰਕੇ ਸਾਨੂੰ ਇਹ ਸਮੱਸਿਆ ਹੈ ਕਿ ਦਵਾਈ ਇੱਕ ਵਾਰੀ ਵਿੱਚ ਅਸੀਂ ਕਿਵੇਂ ਲੈ ਸਕੀਏ, ਕਿਵੇਂ ਖੜ੍ਹੀਏ ਇੰਨਾ ਚਿਰ। ਨਾਲੇ ਮੇਰਾ ਤਾਂ ਪੱਥਰੀਆਂ ਦਾ ਆਪਰੇਸ਼ਨ ਹੋਣਾ, ਮੈਂ 25 ਦਿਨ ਦਵਾਈ ਲੈਣ ਆਉਂਦੀ ਹਾਂ। ਇਸ ਕਰਕੇ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਦਵਾਈ ਹੋਰ ਬਾਰੀਆਂ ਵਿੱਚ ਦੀ ਦਿੱਤੀ ਜਾਵੇ, ਇੱਕ ਲਾਈਨ ਵਿੱਚ ਸਾਥੋਂ ਇੰਨਾ ਚਿਰ ਰੁਕਿਆ ਨਹੀਂ ਜਾ ਸਕਦਾ।
ਪਿੰਡ ਮੇਰਾ ਮਚਾਕੀ ਆ, ਮਲਕੀਤ ਕੌਰ ਮੇਰਾ ਨਾਮ ਆ। ਤੇ ਅਸੀਂ ਪਰੇਸ਼ਾਨ ਬਹੁਤ ਹੁੰਨੇ ਆ, ਕਦੋਂ ਇੱਥੇ ਕਿਤੇ ਆਉਨੇ ਆ ਵੀ ਦੂਜੇ ਦਿਨ ਆਖੰਦੇ ਆ ਜਾਓ, ਦੂਜੇ ਦਿਨ ਲੈ ਜਾਓ, ਵੀ ਇਹ ਸਾਡੇ ਨਾਲ ਨਹੀਂ ਹੋਣਾ ਚਾਹੀਦਾ। ਬਜ਼ੁਰਗਾਂ ਨਾਲ ਬਹੁਤ ਔਖੇ ਆ, ਬਜ਼ੁਰਗ ਆਉਂਦੇ ਮਸਾਂ ਭਾੜਾ ਤੋੜਾ ਲਾ ਕੇ, ਸਾਡੇ ਕੋਲੇ ਕੀ ਆ ਗਰੀਬਾਂ ਕੋਲ। ਤੇ ਸਾਨੂੰ ਦਵਾਈ ਪਿੰਡ ਵੀ ਨਹੀਂ ਪੂਰੀ ਪਹੁੰਚਦੀ। ਜਿਵੇਂ ਹੁਣ ਆਈ ਹੈ ਤਾਂ ਛੁੱਟੀ ਤੇ ਗਈ ਤੇ ਸਾਨੂੰ ਉਹ ਵੀ ਨਹੀਂ ਦਿੰਦੇ। ਤੇ ਇੱਥੇ ਆਉਣੇ ਤੇ ਇੱਥੇ ਆਂਦੇ ਦੂਜੇ ਦਿਨ ਆ ਜਾਓ, ਆਉਂਦਿਆਂ ਨੂੰ ਚਿਰ ਲੱਗ ਜਾਂਦਾ, ਬਜ਼ੁਰਗ ਹੈਗੇ ਆ।
ਟੈਸਟਾਂ ਤੇ ਕਿੰਨਾ ਟਾਈਮ ਲੱਗ ਰਿਹਾ ਬੀਬੀ?
ਟੈਸਟ ਤੇ ਇੱਥੇ ਪੁੱਤ ਕਈ ਵਾਰੀ 12 ਕਦੋਂ ਵੱਜ ਜਾਂਦੇ, ਮੁੜ ਕੇ ਤਾਂ ਕਰਦੇ ਹੀ ਨਹੀਂ ਮੁਕਤੀ।
ਮੈਂ ਕੋਟਕਪੂਰੇ ਤੋਂ ਬੋਲਦੀ ਹਾਂ। ਮੇਰਾ ਨਾਮ ਜਸ਼ਨਪ੍ਰੀਤ ਕੌਰ ਹੈ, ਉਮਰ 23 ਸਾਲ ਹੈ ਤੇ ਮੈਂ ਪ੍ਰੈਗਨੈਂਟ ਲੇਡੀ ਹਾਂ ਵੀ ਯਾਨੀ ਕਿ ਹਸਪੀਟਲ 'ਚ ਸਾਨੂੰ ਬਹੁਤ ਦਿੱਕਤ ਆ ਰਹੀ ਹੈਗੀ ਆ। ਤੇ ਥੋੜ੍ਹੀ ਬਹੁਤ ਯਾਨੀ ਕਿ ਪਹਿਲਾਂ ਪਰਚੀਆਂ ਲੰਮੇ ਟਾਈਮ ਤੱਕ ਕੱਟਦੇ ਸੀ, ਹੁਣ 11 ਵਜੇ ਤੱਕ ਹੀ ਕੱਟਦੇ ਹੈਗੇ ਆ। ਵੀ ਥੋੜ੍ਹੀ ਬਹੁਤ ਦਿੱਕਤ ਆਉਣ ਕਰਕੇ ਸਟਾਫ ਸਾਰਾ ਹੜਤਾਲ ਤੇ ਬੈਠਾ ਹੋਇਆ। ਇੱਕ ਸਪੈਸ਼ਲ ਕਾਊਂਟਰ ਬਣਿਆ ਹੋਇਆ ਸੀ ਇੱਥੇ ਪ੍ਰੈਗਨੈਂਟ ਲੇਡੀਜ਼ ਦਾ, ਤੇ ਹੁਣ ਪਰਚੀਆਂ ਨਹੀਂ ਕੱਟੀਆਂ ਜਾਂਦੀਆਂ, 11 ਵਜੇ ਤੱਕ ਹੀ ਕੱਟੀ ਜਾਂਦੀ ਹੈ।